ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ, ਤੇ ਸ਼ੁਰੂਆਤ ਆਪਾਂ ਰਾਤ ਨੂੰ ਕਰਨ ਲੱਗੇ ਹਾਂ ਉਹ ਇਸ ਕਰਕੇ ਕਿਉਂਕਿ ਅੱਜ ਛੋਟੇ ਮਾਮਾ ਮਾਮੀ ਹੁਣੀ ਆਏ ਨੇ ਮੇਰੇ ਤੇ ਉਹ ਨੰਨੂ ਵਾਸਤੇ ਬਹੁਤ ਸਾਰੇ Gift ਲੈ ਕੇ ਆਏ ਨੇ। ਤੇ ਉਹ ਗੱਲ ਏਦਾਂ ਵੀ ਮਾਮੀ ਜੀ ਗਏ ਸੀਗੇ Australia ਤੇ ਤਾਂ ਕਰਕੇ ਫਿਰ ਉੱਥੋਂ ਆਏ ਨੇ ਤੇ ਨਵ ਨੇ ਸਾਡੀ ਨੇ ਉਹਦੇ ਵਾਸਤੇ Gift ਭੇਜੇ ਨੇ ਨੰਨੂ ਵਾਸਤੇ। ਹੁਣ ਦੇਖੋ ਕਿੰਨੀ ਖੁਸ਼ ਹੈ। ਇੱਧਰ ਦੇਖੋ। ਹਾਂਜੀ ਹਾਂਜੀ, ਮੇਰੀ ਗੱਲ ਸੁਣੋ, ਮਾਮੀ ਜੀ ਆਏ ਸੀ, Gift ਲੈ ਕੇ ਆਏ ਨੇ। ਕਿੱਥੋਂ ਲੈ ਕੇ ਆਏ ਨੇ?
ਅ ਨਾ ਭੂਆ ਨੇ ਭੇਜੇ ਸੀ ਮੇਰੇ ਲਈ।
ਹਾਂਜੀ, ਠੀਕ ਹੈ।
ਹਾਂ।
ਤੇ ਹੁਣ ਆਪਾਂ ਚੱਲੀਏ ਉਧਰ, ਵੇਖੀਏ ਫਿਰ।
ਹਾਂ, ਚਲੋ ਚਲੋ ਚਲੋ।
ਚੱਲ ਦੇਖਿਓ ਦੇਖਿਓ ਕਿੰਨੀ ਖੁਸ਼ ਹੈ, ਕਿੰਨੀ ਖੁਸ਼ ਹੈ। ਚੱਲ।
ਆਜੋ ਆਜੋ ਆਜੋ। ਚਲੋ ਆ ਆ ਗਈ ਚੋਕਲੇਟ।
ਹੋਰ ਬਾਅਦ ਤੇ ਪਾਉਣ ਵੇ ਬੋਲਦਾ ਵੇਖਦਾ ਏ। ਜਦੋਂ ਹੱਥ ਨਾਲ ਕਹਿੰਦੇ ਆ ਨਾ, ਵੇਖਦਾ ਫਿਰ।
ਲੈ ਚੱਕ।
ਉਹਨਾਂ ਸਿਰ ਤੇ ਦੇ ਕੱਪੜਾ।
ਇਹ ਚੋਕਲੇਟਾਂ।
ਹਾਕਮ ਓਏ, ਹਾਕਮ, ਉਹ ਮੇਰਾ ਹਾਕਮ ਓਏ,
ਇਹ ਕੀ ਹੈ? ਅੱਛਾ,
ਹੈ ਕੀ ਨੰਨੂ?
ਉਹ ਕੀ ਹਾਲ ਏ?
ਇਹ ਕੀ?
ਉਹ
ਕਿਚਨ ਸੈਟ।
ਉਹ ਦਾਦੂ ਆਇਆ ਸੀ ਓਏ, ਉਹ ਦਾਦੂ ਆਇਆ ਸੀ ਉਧਰ,
ਤੇਰੀ ਕੀ ਬਾਤ ਹੈ। ਇੱਕ ਇੱਕ ਕਰਕੇ ਖਾਓ, ਇੱਕ ਇੱਕ ਕਰਕੇ।
ਇਹ ਕੀ ਹੈ?
ਦਾਦੂ ਆਇਆ ਸੀ
ਓ,
ਨੰਨੇ, ਇੱਕ ਇੱਕ ਚੀਜ਼ ਖਾ, ਇੱਕ ਇੱਕ ਚੀਜ਼।
ਓਏ, ਉਹ ਦਾਦੂ ਆਇਆ, ਦਾਦੂ
ਪਹਿਲਾਂ ਤਾਂ ਕਿਚਨ ਸੈੱਟ ਲੈ ਕੇ ਆਏ ਨੇ
ਹਾਂਜੀ।
ਆਇਆ।
ਤੇ ਇਹ ਲੈ ਕੇ ਆਏ ਨੇ ਇਹ ਤੇ ਇਹ ਵੇਖੋ ਤੁਸੀਂ, ਵਾਹ, ਵਿਖਾਓ ਤਾਂ ਸਹੀ।
ਓਏ ਹੋਏ, ਕਿਚਨ ਸੈੱਟ ਸਾਰੇ ਨਹੀਂ ਜੱਜਦੀ। ਓਏ ਹੋਏ, ਇਹ ਵੀ ਵੇਖ ਲੈ ਪਹਿਲਾਂ, ਇਹ ਤੇ ਵੇਖ ਲੈ, ਪੜ੍ਹਾਈ ਵਾਲੀ ਇੱਕ ਚੀਜ਼ ਤੇ ਵੇਖ ਲਿਆ ਕਰ।
ਵਾਓ
ਹਾਏ ਹਾਏ,
ਮੈਂ ਕਿਹਨੇ ਭੇਜਿਆ ਫਿਰ?
ਓਏ,
ਕਿਹਨੇ
ਵਾਹ,
ਦੱਸ ਕੇ
ਭੇਜੇ ਨੇ, ਦੱਸ।
ਨਾ ਭੂਆ ਨੇ।
ਆਈ ਹੈ ਨਾ ਭੂਆ ਨੇ।
ਵਾਓ,
ਆਹਾ,
ਵਾਹ ਜੀ, ਆ ਮੰਮੀ ਦਾ ਪਰਸ ਆਇਆ ਬਈ, ਨਵ ਨੇ ਭੇਜਿਆ।
ਵਾਹ ਜੀ ਵਾਹ, ਵਾਹ ਜੀ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਆਹ ਤੇ ਦਿਖਾ ਫਿਰ, ਆਹ ਤੇ ਦਿਖਾ। ਓਏ, ਇੰਨੀਆਂ ਰਿੰਗਸ, ਚੈਨੀਆਂ, ਓ ਹੋ, ਕੀ
ਓਹ ਗਗੜੀ, ਉਹ ਗਗੜੀ ਓਏ, ਉਹ ਗਗੜੀ ਓਏ, ਉਹ ਗਗੜੀ ਓਏ, ਉਹ
ਇਹ
ਬਾਤ,
ਗਗੜੀ ਓਏ, ਗਗੜੀ ਓਏ,
ਜਮੈਟਰੀ ਹੈ।
ਵਾਹ।
ਓਏ ਓਏ ਓਏ,
ਨਹੀਂ,
ਆ ਨੇਲਸ, ਵਾਹ।
ਮਨਪ੍ਰੀਤ,
ਇਹ ਕੱਪੜੇ,
ਓਏ ਹੋਏ, ਨੰਨੂ ਦਾ ਸੂਟ।
ਅਰੇ ਵਾਹ ਜੀ, ਮਨਪ੍ਰੀਤ ਫੜ ਮੰਮੀ। ਹਾਂ,
ਇਹ ਕਾਕੇ ਦੇ।
ਅੱਛਾ, ਉਹ ਪਾਣ ਵਾਲੇ ਹੈ ਏਦਾਂ ਆ ਰਾਲਾਂ ਵਾਲੇ।
ਰਾਲਾਂ ਵਾਲੇ, ਰਾਲਾਂ ਵਾਲੇ।
ਲੈ ਲੈ ਲੈ, ਇਹ ਕੜਾ ਕਾਕੇ ਦਾ,
ਅਸੀਂ ਤੇ ਲੈ ਕੇ ਨਹੀਂ ਆਏ।
ਓ
ਓਏ
ਇਹ ਆ ਤੇ ਬੜੇ ਸੋਹਣੇ ਨੇ, ਵੇਖੀ।
ਨੰਨੂ, ਕਾਕੇ ਦੇ ਬੂਟ ਓਏ।
ਕੀ ਬਾਤ ਹੈ,
ਓ
ਓਏ ਹੋਏ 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 ਹੋਏ,
ਆ ਜਾ ਛਬਰੀ ਤੇ ਵੇਖ ਲੈ।
ਕੀ ਬਾਤ ਹੈ।
ਵਾਹ ਜੀ ਵਾਹ,
ਨਾ ਭੂਆ ਵਧੀਆ ਹੈ ਵੈਸੇ।
ਨੰਨੂ, ਇੱਕ ਅੱਧਾ Gift ਥੱਲੇ ਰਹਿ ਗਿਆ ਵਹਾਣ ਵਾਲਾ ਯਾਰ।
ਨਾ ਭੂਆ ਵਧੀਆ।
ਸੌਕਸ ਇਹ
ਨਾ ਭੂਆ ਵਧੀਆ,
ਵਾਹ ਜੀ ਵਾਹ,
ਕਾਕੇ ਦੀਆਂ ਨੇ।
ਕਾਕੇ ਦੇ ਸੋਕਸ,
ਇੰਨੀਆਂ ਸਾਰੀਆਂ ਸੋਕਸ ਕਾਕੇ ਦੀਆਂ ਓਏ।
ਓ
ਇਹ ਸਿਆਲ ਚ ਕੰਮ ਆਉਣੀ
ਨੰਨੂ, ਤੇਰੇ ਵੀ ਆ ਜਾਣੀਆਂ ਨੇ।
ਪਾਗਲ
ਆ।
ਨੰਨੂ, ਵਾਹ,
ਰੋ।
ਵਾਹ,
ਕੀ ਬਾਤ
ਤੇਰੇ ਭੂਆ ਨੇ ਤੇ ਕਿੰਨਾ ਹੀ ਸਮਾਨ
ਇਹ ਤੇ ਕਿੰਨਾ ਸਮਾਨ ਘਾਲਤਾ ਬਈ ਤੇਰਾ।
ਹੈ। ਓਏ ਨੰਨੂ, ਤੇਰੀ ਟੀ-ਸ਼ਰਟ।
ਨੰਨੂ ਦਾ ਤਾਂ ਜ਼ਿਆਦਾ ਹੀ ਗੱਲ।
ਨੰਨੂ ਦਾ ਤਾਂ ਬਹੁਤ ਜ਼ਿਆਦਾ ਸਮਾਨ ਯਾਰ ਘੱਲਤਾ, ਕਾਕੇ ਦਾ ਥੋੜਾ ਘੱਲਿਆ।
ਨਹੀਂ, ਕਾਕੇ ਦਾ ਵੀ ਏ, ਕਾਕੇ ਦਾ ਵੀ ਵਾਧੂ ਏ।
ਉਹ ਉਹ ਕਾਕੇ ਦਾ
ਇਹ ਕਿਹਦਾ?
ਕਾਕੇ ਦਾ ਘੱਟ ਘੱਟ
ਅੱਛਾ ਅੱਛਾ।
ਕਾਕੇ ਦਾ ਸਮਝਿਆ ਕਰੋ ਤੁਸੀਂ, ਗੱਲ ਸਮਝੀ ਦੀ ਹੁੰਦੀ ਏ।
ਘੱਲਿਆ ਨੰਨੂ ਦਾ ਇੱਧਰ ਵੇ।
ਮੇਰੇ ਤੇ ਬੜੇ ਸਾਰੇ ਆ ਗਏ ਨੇ।
ਵਾਹ, ਇਹ ਕਾਕੇ ਦਾ ਹੈ?
ਹਾਂ, ਇਹ ਕਾਕੇ ਦੇ ਗਰਮੀ ਵਾਲੇ ਨੇ।
ਅੱਛਾ ਅੱਛਾ,
ਉਹ ਵੱਡਾ ਹੋਏਗਾ ਪਾਏਗਾ।
ਚਲੋ।
ਵਾਹ ਜੀ ਵਾਹ,
ਇਹ ਵੀ ਕਾਕੇ, ਇਹ ਗਰਮੀਆਂ ਵਾਲੇ ਨੇ ਸਾਰੇ, ਇਹ ਵਾਲੇ।
ਚੱਕੋ ਜੀ ਚੱਕੋ।
ਐਵੇਂ ਤੈਅ ਕਰਦੇ ਤੈਅ ਤੇ ਕਰਦੇ ਵੀ ਸਰ।
ਵਾਹ, ਨੰਨੂ ਦਾ ਤਾਂ ਸਮਾਨ ਬੜਾ ਹੀ ਘੈਂਟ ਆ ਗਿਆ ਯਾਰ, ਬੜਾ ਹੀ।
ਇਹ ਇਹ ਪੂਰਾ ਕਵਰ ਹੈ।
ਇਹ ਹੁਣ ਆ ਜਾਏਗਾ।
ਆਹੋ ਆਹੋ, ਪੂਰੇ ਵਾਲਾ, ਹਾਂ ਆ ਜਾਏਗਾ।
ਇਹ ਨਾਲ
ਇਹ ਪੂਰਾ ਹੈ ਸਾਰਾ।
ਇਹ ਪੂਰਾ ਕਵਰ ਹੈ ਕੰਪਨੀ।
ਇਹ ਵੀ, ਇਹ ਹੁਣ ਆਏ ਨੇ ਇਹਦੇ ਕੋਲ।
ਇਹ ਹੁਣ ਆਇਆ।
ਆਹੋ ਆਹੋ, ਇਹ ਆ ਜਾਣੇ ਨੇ,
ਤਾਂ ਹੀ ਕਹਿਣ ਦੀ ਲੈ
ਇਹ ਹੁਣ ਆਇਆ।
ਇਹ ਹੁਣ
ਇਹ ਹੁਣ ਆਇਆ।
ਆਓ ਅੱਛੋ।
ਮਸਾਂ ਆਉਣਾ।
ਇਹ ਹੁਣ ਆਣੇ ਆ।
ਹਾਂ, ਹੁਣ ਆ ਆਉਣੇ ਜੀ।
ਆ ਜਾਣੇ ਨੇ, ਹਲੇ ਤੇ ਵੱਡੇ
ਆਂਦੇ ਜੀ।
ਇਹ ਵੀ ਇਹ ਇਹ ਵੀ
ਨੇ ਯਾਰ,
ਠੀਕ ਹੈ।
ਜਰਾਬਾਂ ਨੇ ਜਿਹੜੀਆਂ।
ਜਰਾ
ਹਲੇ ਤੇ ਆ ਜਾਣੇ, ਵੱਡੇ ਨੇ। ਆਹ ਵੇਖੀ ਜਰਾਬਾਂ ਦੇਖੋ ਕਿੰਨੀਆਂ ਸੋਹਣੀਆਂ।
ਹੂੰ।
ਮੇਰੇ ਲਈ ਲੈ ਕੇ ਨਹੀਂ ਆਏ।
ਤੇਰੇ ਕੱਪੜੇ ਹੈ।
ਤੇਰੇ ਵਾਸਤੇ ਕੱਪੜੇ ਲਿਆਂਦੇ ਤੇ ਆਣੇ ਬੇਟਾ, ਟੀ-ਸ਼ਰਟਾਂ, ਫਰਾਕ ਤੇਰੇ ਹੀ ਨੇ।
ਕੱਪੜੇ
ਇਹ ਸਾਰੇ ਸੂਟ ਕਾਕੇ ਅੰਦਰ ਰੱਖੇ ਸਨ।
ਹਾਂ, ਇਹ ਕਾਕੇ ਦਾ ਸੂਟ।
ਕਾਕੇ ਦੇ ਇੱਧਰ ਰੱਖ ਦੋ।
ਨੰਨੂ ਦੇ ਵੇਖ ਕਿੰਨੇ ਕੱਪੜੇ ਨੇ ਨੰਨੂ ਦਾ ਵੇਖ।
ਵਾਹ ਜੀ ਵਾਹ।
ਇਹ ਵੀ ਸੋ ਇਹ ਹੱਥਾਂ 'ਚ ਪਾਉਣ ਵਾਲੇ।
ਹਾਂ,
ਇਹ ਨੰਨੂ ਦੇ।
ਗਲਤ।
ਨੌ ਬਹੁਤ ਹੋ ਗਏ ਨੇ ਹੁਣ।
ਮੈਂ ਕੱਟੋ ਨਾ ਉਹਨਾਂ ਨੂੰ।
ਹਾਂ ਯਾਰ, ਸ਼ੁਕਰ ਹੈ।
ਇਹ ਵੀ ਇਹਦਾ ਹੈ ਨਿੱਕੇ ਦਾ।
ਐਸ ਐਸ ਸਾਰੇ ਕਾਕੇ ਦੇ ਨੇ
ਇਹ ਵੀ ਛੋਟੂ ਦਾ ਆਪਣੇ ਕਾਕੇ ਦਾ।
ਛੜੂ
ਅੱਛਾ,
ਇਹ ਕਾਕੇ ਇੱਕ ਇਹ
ਉਹਦੀ ਗੱਲ।
ਛੜੂ ਨੇ
ਇਹ ਸਿਆਲ ਵਾਲਾ ਹੈ ਨਾ?
ਇਹ ਸਿਆਲਾਂ ਵਾਲੇ ਨੇ, ਇਹ ਸਿਆਲਾਂ ਵਾਲੇ।
ਇਹ ਸਿਆਲ ਦੇ।
ਖੋਲ ਕੇ ਦੋ ਇਹਨੂੰ
ਇਹ ਸਿਆਲ ਚ ਪੂਰਾ ਆ ਜਾਏਗਾ ਕਾਕਾ।
ਆਹੋ ਆਹੋ, ਹਾਂ ਇਹ ਸਿਆਲ ਚ ਵੱਡਾ ਹੋ ਵੱਡਾ ਹੋ ਜਾਏਗਾ ਨਾ, ਜਦ ਤੱਕ ਆ ਜਾਏਗਾ ਫਿਰ।
ਇਹਨੂੰ ਖੋਲ ਕੇ ਵੇਖ। ਭਾਰੀ ਭਾਰੀ ਜਿਹਾ ਯਾਰ ਇਹ ਤੇ।
ਇਹ ਵਿੱਚ ਸਮਾਨ ਹੈ ਨਾ ਵੇ।
ਵਾਹ ਜੀ ਵਾਹ, ਦੇਖ ਲੈ ਨੰਨੂ ਤੇਰਾ
ਇਹ ਜਮੈਟਰੀ ਹੈ।
ਅੱਛਾ, ਇਹਦੇ ਵਿੱਚ ਵੀ ਸਮਾਨ ਹੈ।
ਕਿੰਨਾ ਸਮਾਨ ਆਇਆ ਯਾਰ।
ਇਹ ਜਮੈਟਰੀ ਹੈ।
ਮੈਨੂੰ ਤੇਰਾ ਕਿੱਟ ਕਿੱਥੇ ਹੈ? ਵੇਖੀ
ਇਹ ਸਾਰੀ ਇਹ ਜਮੈਟਰੀ ਹੈ।
ਇੱਕ ਇੱਥੇ ਕਿੱਟ ਕਿੱਥੇ ਗਈ ਤੇਰੀ ਜਮੈਟਰੀ ਵਾਲੀ ਨੰਨੂ?
ਇਹ ਵੇ
ਉਹ ਵੇਖੋ ਮਾਮਾ ਜੀ ਕੋਲ, ਇਹਦੇ
ਨਹੀਂ
ਇਹ ਜਮੈਟਰੀ ਹੈ।
ਵਿੱਚ।
ਨਹੀਂ ਨਹੀਂ ਨਹੀਂ, ਐ ਪਈ ਐ ਪਈ ਐ ਵੇਖੋ, ਇਹ ਚ ਕਿੰਨਾ ਹੀ ਕੁਛ ਆ ਗਿਆ ਨੰਨੂ, ਕਲਰ ਵੀ ਆ ਗਏ,
ਇਹ ਇਹ ਕਾਕੇ ਦਾ ਕੜਾ ਪਾ।
ਇਹ ਕੜਾ ਵੀ ਇਹ ਕੜਾ ਵੀ ਪਾਇਓ, ਇਹ ਕੜਾ ਵੀ।
ਪੈਨਸਲਾਂ ਵੀ ਆ ਗਏ।
ਇਹ ਨੰਨੂ ਦਾ ਕੜਾ।
ਆਹੋ, ਇਹ ਕਾਕੇ ਦਾ ਕੜਾ ਦਿਖਾਈ।
ਹੈ। ਨਾ, ਇਹ ਇਹ ਕਿੱਡੀ ਸੋਹਣੀ ਕਿੱਟ ਹੈ ਨੰਨੂ ਦੀ, ਹਨਾ?
ਹਮ ਨਿਮਰਤ ਵੀ।
ਹੂੰ, ਕੜਾ ਦੇਖੋ ਨ- ਉਹਦਾ ਮੰਮੀ
ਹਾਂ,
ਓਏ ਹੋਏ।
ਟਿੱਡੇ ਦਾ।
ਹੁਣ ਇਹਨੂੰ ਸਾਂਭ ਕੇ ਰੱਖੀ।
ਯਾਰ ਇਹ ਮੈਨੂੰ ਜੁੱਤੇ ਬੜੇ ਪਿਆਰੇ ਲੱਗੇ ਨੇ।
ਇਹ ਤੇ ਹਜ਼ੂਰ ਸਾਹਿਬ ਲਿਆਂਦੇ ਨੇ।
ਹਾਂ, ਯੂ ਸਾਹਿਬ ਦਾ।
ਇਹ ਪ੍ਰਸ਼ਾਦ ਜੂਸ
ਵਾਹ ਜੀ ਵਾਹ।
ਜੁੱਤੇ ਤੇ ਪਿਆਰੇ ਨੇ, ਫਿਰ ਸੋਹਣੇ ਆਪ ਭੂਆ ਵੀ ਲੈ।
ਆਪ ਲਿਆਈ ਪਸੰਦ ਕਰਕੇ, ਨਾਲ ਮੈਂ ਵੀ ਗਈ ਹਾਂ ਨਾ।
ਦੇਖੀ ਕਿੰਨੇ ਕਿਊਟ ਨੇ ਨਾ
ਸੋਹਣੇ ਆ ਬੂਟ ਤੇ ਇਹ ਬੜੇ ਪਿਆਰੇ ਲੱਗੇ।
ਆਹ ਇਹ ਸੈਂਡਲ ਵੀ ਬਹੁਤ ਸੋਹਣੇ,
ਐਵੇਂ ਬੜੇ
ਪਾਏ ਨਿੱਕੇ ਨਿੱਕੇ ਪਾਈ ਉਹਦੇ
ਸੈਂਡਲ ਵੀ ਬਹੁਤ ਸੋਹਣੇ ਨੇ।
ਸੈਂਡਲ ਦੇਖਿਓ।
ਪਾਈ ਨਿੱਕੇ ਨਿੱਕੇ ਪਾਈ ਆ ਕੰਮ ਦੇ ਮਾੜੇ ਜੀ ਇਹ
ਪਾ ਕੇ ਵਿਖਾਇਓ,
ਆਹੋ, ਪਾਈ ਜਰਾ ਮੈਨੂੰ
ਬੂਟ।
ਨਹੀਂ, ਮੈਂ ਨਹੀਂ ਆ।
ਇੱਕ ਹੈ ਪਾਈ ਸੂਟ ਜਿਹਾ।
ਇਹ ਤੇਰਾ ਸੂਟ ਹੈ, ਇਹ ਨੰਨੂ ਦਾ ਸੂਟ ਨਾ
ਖੋਲ ਕੇ ਦੇ।
ਉਹ
ਨੰਨੂ।
ਨੰਨੂ ਆ ਤੇਰਾ ਸੂਟ ਏ।
ਸਦਕੇ।
ਹੂੰ
ਓਏ ਹੋਏ ਹੋਏ ਹੋਏ।
ਇਹ ਨਨੂ ਦੇ ਕਿੰਨੇ ਸੀ? ਨਨੂ ਦੇ ਕਿੰਨੇ ਨੇ?
ਦੋ ਤਿੰਨ ਸੀ, ਇੱਕ ਇਹ ਸੂਟ ਸੀ, ਇੱਕ ਇਹ ਫਰਾਕ,
ਨੰਨੂ ਦੇ ਤਿੰਨ ਚਾਰ ਨੇ ਸੂਟ। ਹਾਂ, ਇੱਕ ਇੱਥੇ ਟੀ-ਸ਼ਰਟ ਵੀ ਹੈ, ਆ ਰਹੀ।
ਇੱਥੇ ਟੀ-ਸ਼ਰਟ, ਇਹ ਟੀ-ਸ਼ਰਟ,
ਐ ਵੇਖੋ ਰਿੰਗ।
ਆ ਨੰਨੂ ਦੀ ਟੀ-ਸ਼ਰਟ ਆ, ਪਜਾਮਾ ਨੰਨੂ ਦਾ।
ਇਹ ਰਿੰਗ ਸੀ, ਹੋਰ ਕੀ ਸੀ? ਹੋਰ ਹੋਰ ਕੀ ਸੀ ਗੁਰਬੀ ਨੇ ਰਿੰਗ ਸੀ ਤੇ ਨੀਲ ਕਿੱਥੇ?
ਇਹ ਦੇਖੋ ਰਿੰਗਸ, ਰਿੰਗ
ਰਿੰਗਾਂ ਨੇ, ਬ੍ਰੈਸਲੇਟ ਦੇ
ਨੀਲ ਕਿੱਥੇ ਨੀਲ ਇਹਦੀ?
ਅੱਛਾ, ਕਿੰਨੀਆਂ
ਮੇਲਨ ਦੇ ਤੇ ਨੇ।
ਨੇਲ ਤੇ ਦੇ ਤੇ ਨੇ।
ਰਿੰਗਸ ਨੇ ਹਨਾ?
ਕਿੰਨੀਆਂ ਸੋਹਣੀਆਂ ਸੋਹਣੀਆਂ ਨੇ।
ਛੋਟੂ ਦੇ ਦੇ ਦੇ, ਸਾਰਿਆਂ ਨੂੰ ਦੇ ਦੇ ਵਿੱਚ ਰਿੰਗ ਵੰਡ।
ਇਹ ਇਹ ਕੀ ਹੈ?
ਛੋਟੀਆਂ ਨੇ ਹਨਾ?
ਇਹ ਜਮੈਟਰੀ ਹੈ।
ਇਹ ਪ੍ਰਸ਼ਾਦ ਹੈ।
ਹੈਂ,
ਨਹੀਂ, ਪ੍ਰਸ਼ਾਦ
ਹਾਂ,
ਛੋਟੀਆਂ ਨੇ।
ਚਾਕਲੇਟ
ਇਹ ਨੰਨੂ ਦੀਆਂ ਨੇ ਨਾ?
ਅੱਛਾ, ਨੰਨੂ ਵਾਸਤੇ ਨੇ।
ਉੱਥੇ ਚਾਕਲੇਟ
ਹਾਂ।
ਨੰਨੂ ਆ ਤੇਰੇ ਵਾਸਤੇ ਨੇ ਸਪੈਸ਼ਲ ਸਾਰੀਆਂ।
ਹਾਂ, ਇਹ ਚਾਕਲੇਟਾਂ ਭੇਜੀਆਂ ਨੇ।
ਓਏ ਦਿਖਾਈ ਦਿਖਾਈ, ਖੋਲ ਕੇ ਦਿਖਾਈ।
ਵਿਖਾਵਾਂ?
ਇਹਨੂੰ ਆ ਬੀਬੀ ਤੇਰਾ
ਹੂੰ।
ਬਾਹਰ ਕੱਢ।
ਲਿਆਏ ਨੇ ਕੜਾ
ਇਹ ਬੀਬੀ ਮੇਰਾ ਕੜਾ ਲੈ ਗਿਆ।
ਓਏ ਹੋਏ।
ਵਾਹ ਜੀ ਵਾਹ,
ਸੋਨੇ ਦਾ।
ਮੇਰੇ ਕੋਲ ਵੈਸੇ ਵੀ ਹੈਗਾ ਸੀ, ਪਰ ਮੈਨੂੰ
ਕਿੰਨਾ ਸੋਹਣਾ ਕੜਾ ਦਿਖਾਈ ਨੰਨੂ।
ਇਹ ਨਿਆਣਿਆਂ ਵਾਸਤੇ ਲਿਆਏ, ਨਿੱਕਿਆਂ ਵਾਸਤੇ।
ਉਹ ਮੇਰੇ ਛੋਟੇ।
ਮੈਨੂੰ ਤੇਰੀ ਗਾਨੀ।
ਦਿਖਾਇਓ ਮੰਮੀ।
ਵਾਓ,
ਵਾਹ, ਪਾ ਕੇ ਦਿਖਾਈ।
ਵਾਓ।
ਪਾ ਕੇ
ਇਹ
ਇਹ
ਖੋਲ ਕੇ ਪੈਣੀ, ਖੋਲ ਕੇ।
ਚਲੋ ਕਿੰਨਾ ਸਮਾਨ ਇਹ ਚਲੋ ਕਿੰਨਾ ਸਮਾਨ ਤੇਰਾ।
ਦਿਖਾਈ ਆ ਗਈ ਅੰਮੀ।
ਇਹ ਚੂੜੀਆਂ ਨੇ ਮੇਰੀਆਂ, ਇਹ ਚੱਲ ਅਸੀਂ ਪਾ ਲਾਂਗੇ ਨਾ।
ਹੂੰ,
ਯਾਰ ਖੋਲਣਾ ਨਾ ਹੋਈ ਸੀ।
ਇਹ ਖੁਦ ਨਹੀਂ ਹੈ ਜੋ।
ਲਿਆਓ, ਇਹ ਲੋਕ ਲੱਗਾ ਜੀ।
ਵਾਹ ਜੀ ਵਾਹ, ਚੂੜੀਆਂ ਬਹੁਤ ਸੋਹਣੀਆਂ ਯਾਰ।
ਲੋਕ ਕਿਵੇਂ ਦਾ ਲੱਗੇ ਫਿਰ?
ਪਕੜਿਓ,
ਹਾਕਮ ਦੇ ਕੜਾ ਆਵੇਗਾ, ਵੇਖੀ ਕਿਹੜਾ ਆਵੇਗਾ।
ਇਹ ਆ ਜਾਏਗਾ। ਮਨਪ੍ਰੀਤ ਪਾਏਂਗੀ?
ਪਾਣੀ ਹੈ।
ਪਾਈ ਫਿਰ।
ਹੂੰ।
ਇਹ ਦਿਖਾਈ ਨੰਨੂ ਚਾਕਲੇਟ, ਚਾਕਲੇਟ ਤਾਂ ਦਿਖਾ।
ਚਾਕਲੇਟ।
ਓਏ,
ਨਾ ਉਹਨੂੰ ਪਤਾ ਕਿਵੇਂ ਖੁੱਲੇ ਗਏ।
ਯਾਰ, ਉੱਥੇ ਤੇ
ਆਲ ਮਿਕਸਡ ਅਪ।
ਐਸੇ
ਐ ਵੇਖ,
ਵਾਹ,
ਸਮਾਨ ਇਹ ਹੁਣ ਖੁੱਲੇ
ਐ ਵੇਖੋ, ਐ ਆਈਸ।
ਓਏ ਓਏ ਨੰਨੂ, ਜਿਹੜਾ ਤੂੰ ਉਹ ਕੀ ਕਹਿੰਦੀ ਹੁੰਦੀ ਹੈ,
ਜਿਓਮੈਟਰੀ ਹੈ।
ਹਾਂ, ਆਈਜ਼।
ਹਾਂ।
ਆਈ ਕੈਂਡੀ,
ਐ ਵੇਖੋ,
ਵੇਖੀ ਮੇਰਾ ਪਰਸ ਥੱਲੇ।
ਆਈ ਕੈਂਡੀ। ਓਏ, ਕੈਂਡੀਆਂ ਕਿੰਨੀਆਂ ਘੈਂਟ ਘੈਂਟ ਓਏ।
ਉਧਰ ਵੇਖ ਨੰਨੂ, ਉਧਰ ਵੇਖ, ਉਹ ਜਮੈਟਰੀ ਉਹ ਵੇਖ।
ਐ ਵੇਖੋ। ਦੋ
ਉਧਰ ਵੇਖ। ਹਾਂ।
ਦਿਖਾਈ ਮਨਪ੍ਰੀਤ।
ਤੇ
ਇਹ ਨੰਨੂ, ਇਹ ਇਹ- ਇਹ ਰਿੰਗਾਂ ਇਹਦੀਆਂ ਨੇ ਸਾਰੀਆਂ।
ਆਹ ਕਿੱਦਾਂ ਦੀ ਹੈ ਇੰਨਾ, ਆਹ ਕਿੱਦਾਂ ਦੀ ਰੋਪ ਜੀ ਹੈ ਨਾ, ਰੱਸੀ ਜੀ।
ਹਾਂ
ਇਹ ਰਿੰਗਾਂ ਇਹਦੀਆਂ ਨੇ ਸਾਰੀਆਂ।
ਅਰੇ ਵਾਹ
ਵਧੀਆ ਨੇ।
ਹਾਂ, ਸਾਰੀਆਂ ਹੀ ਮੇਰੀਆਂ ਨੇ।
ਤੇ ਅਸੀਂ ਨਹੀਂ ਪਾ ਸਕਦੇ?
ਪਾ ਲਓ, ਤੁਸੀਂ ਪਾ ਲਓ।
ਵਾਹ ਜੀ ਵਾਹ, ਕਿੰਨੀਆਂ ਕੈਂਡੀਆਂ ਭੇਜੀਆਂ ਦੇ ਲਾ ਭੂਆ ਨੇ।
ਨਾ ਨਾ, ਤੁਹਾਡੀਆਂ ਥੋੜੀਆਂ ਨੇ।
ਹਾਏ ਹਾਏ,
ਹੈਂ ਓਏ,
ਇਹ ਇਹ ਨਾ ਗਲ 'ਚ ਵੀ ਪੈ ਜਾਂਦਾ। ਅੱਛਾ, ਭਾਵੇਂ ਗਲ 'ਚ ਪਾ ਲਓ।
ਇਹ ਲੋਕਟ ਨੇ, ਇਹ ਲੋਕਟ ਨੇ।
ਇਹ ਨਾਲ ਲੋ,
ਅੱਛਾ, ਇਹ ਲੋਕਟ ਨੇ ਉਹਦੇ ਵਿੱਚ।
ਐਨੇ ਸਾਰੇ ਸਮਾਨ।
ਗਲ ਵਿੱਚ ਵੀ ਪੈ ਜਾਂਦੇ ਨੇ ਤੇ ਉਹ ਵੀ ਹੋ ਜਾਂਦਾ।
ਨਹੀਂ, ਇਹ ਚੈਨੀ ਹੈ।
ਦਿਖਾਈ।
ਹਾਂ, ਚੈਨੀ ਲੋਕਟ।
ਚੈਨੀ ਵੀ ਤੇ ਬ੍ਰੈਸਲੇਟ ਵੀ ਬਣ ਜਾਂਦਾ।
ਵਾਹ, ਇਹ ਵਿੱਚ ਹੀ ਸੀਗਾ ਕਿ ਇਹ ਵਿੱਚ ਹੀ ਸੀ?
ਇਹ ਸਾਰਾ ਸਮਾਨ।
ਹਾਂ, ਵਿੱਚ ਸੀ, ਮੈਂ ਨਹੀਂ।
ਵਾਹ ਨੰਨੂ, ਤੇਰੀ ਤੇ ਮੋਜਾਂ ਲੱਗ ਗਈਆਂ ਪੈਨਾਂ ਵਾਲੀਆਂ ਓਏ, ਪੈਨਸਲਾਂ ਵਾਲੀਆਂ।
ਸ਼ਬਰੀ ਤੇ ਐ ਗੁਰਪ੍ਰੀਤ ਕਿੱਡਾ ਸੋਹਣੇ ਨੇ ਹਨਾ।
ਕਿਹਦੇ ਇਹਦੇ? ਓਏ ਦਿਖਾਈ, ਦਿਖਾਈ,
ਰੀ ਵੇਲੋ ਉੱਥੇ ਚੀਜ਼ਾਂ ਫਿਰ
ਜਿਓਮੈਟਰੀ
ਦਿਖਾਈ।
ਰੀਜਨਲ ਨੇ ਨਾ।
ਹਾਂ ਦੇਖੀ,
ਹੈ।
ਇਹ ਕੋੜੀ ਇੱਕ ਹੋਰ ਹੈ ਸ਼ਾਰਪਨਰ, ਸ਼ਾਰਪਨਰ।
ਇਹ ਸਾਰਾ ਕੁਝ Australia ਤੋਂ ਆਇਆ ਹੈ, ਕਾਕੇ ਦਾ।
ਸ਼ੋਪਨਰ,
ਬਸ ਓਏ, ਇਹ ਚ ਅੱਛਾ ਉਹ ਹੈ, ਇਹਦਾ ਬੋਟਮ ਹੈ।
ਸ਼ੋਪਨਰ,
ਐ ਵੇ ਇਹ ਦੇ ਇਹ ਵੇ ਬ੍ਰੈਡਲੈਸ ਨੇ।
ਦੇਖਿਆ ਕਿੰਨਾ ਸੋਹਣਾ ਯਾਰ ਆ ਨੰਨੂ।
ਇਹ ਨੰਨੂ ਦੇ ਬ੍ਰੈਡਲੈਸ ਨੇ।
ਸ਼ੋਪਨਰ।
ਐ ਵੇਖੀਏ, ਭਾਵੇਂ ਗਲ ਚ ਕਹਿੰਦੀ
ਸ਼ਾਰਪਨਰ, ਹਾਂ ਉਹ ਬ੍ਰੈਸਲੇਟ, ਬ੍ਰੈਡਲੈਸ ਆ, ਬ੍ਰੈਡਲੈਸ।
ਭਾਵੇਂ ਗ-
ਚਾਹੇ ਗਲ 'ਚ ਪਾ ਲੈ ਚਾਹੇ
ਇਹ ਸਕੇਲ ਵੀ ਮਿਲਿਆ ਨਾ ਕਿਊਟ।
ਸਕੇਲ ਵੀ ਆ, ਸਕੇਲ ਵੀ ਹੈ, ਪੈਨ ਵੀ ਨੇ।
ਸਕੇਲ ਵੀ ਨਾਲ, ਸਕੇਲ, ਪੈਨ, ਸ਼ਾਰਪਨਰ, ਪੈਨਸਲਾਂ।
ਇਹ ਲੈ,
ਇਹ ਹਾਈਲਾਈਟਰ, ਇਹ ਹਾਈਲਾਈਟਰ ਹੈ ਨਾ।
ਇਹ ਭਾਂਡੇ ਤੇਰੇ ਨੰਨੂ।
ਹੈਂ?
ਹਾਂ।
ਪੈਨ ਨੇ।
ਹਾਈਲਾਈਟ ਹਾਈਲਾਈਟ।
ਪੈਨ।
ਦਿਖਾਈ। ਹੂੰ, ਪਰਸ ਘੈਂਟ ਆ।
ਇਹ ਵੇਖ ਨੰਨੂ ਦਾ, ਕਿੱਡਾ ਸੋਹਣਾ ਨੰਨੂ ਦਾ।
ਬਹੁਤ ਸੋਹਣਾ।
ਵਾਹ ਜੀ ਵਾਹ, ਲੋਰਾ ਜੋਨਸ।
ਇਹ ਸ਼ੋਪਨਰ ਸ਼ੋਪਨਰ ਪਾਉਣ ਵਾਸਤੇ ਚੀਜ਼ਾਂ।
ਇਹ ਕੀ ਹੈ ਰੀ ਇਹ ਗੁਰਪ੍ਰੀਤ?
ਕਿੰਨੀਆਂ ਜੇਬਾਂ ਯਾਰ ਇਹਦੇ ਤੇ ਮਨਪ੍ਰੀਤ ਮੰਮੀ।
ਇਹ ਕੈਂਡੀ ਉਹ ਨੇ ਜੈਲੀਆਂ।
ਉਹ ਗਿਰ ਗਿਆ ਯਾਰ।
ਜਦੋਂ
ਜਿਹੜੀਆਂ ਤਾਨੀਆਂ ਭੂਆ ਦਿੰਦੀ ਹੈ
ਹਾਂ,
ਹਾਂ।
ਉਹ।
ਹੂੰ, ਮੋਜਾਂ ਨੰਨੂ ਦੀਆਂ ਮੋਜਾਂ ਹੋ ਗਈਆਂ ਬਈ।
ਉਹਨੇ ਵੀ ਦਿੱਤੀਆਂ ਸੀ ਜੈਲੀਆਂ। ਇਹ ਇਹ ਚੋਕਲੇਟਾਂ ਨੇ।
ਇਹ ਕਿੰਦਰ ਹੈ
ਹਾਂ, ਇਹ ਚਾਕਲੇਟ ਹੀ ਹੈ, ਚਾਕਲੇਟ ਹੀ ਹੈ।
ਚੋਕਲੇਟਾਂ ਕਿੰਡਰ ਨੇ, ਕਿੰਡਰ।
ਮੈਂ ਕਿਹਾ ਏਦਾਂ ਲੱਗਦਾ ਜਿਵੇਂ ਖਿਡੌਣੇ ਨੇ।
ਨਹੀਂ, ਵਿੱਚੋਂ।
ਨਾ, ਇਹ ਕਿੰਡਰ ਜੋ ਹੈ ਬੜੀ ਵਧੀਆ ਚੀਜ਼ ਹੈ।
ਤੇ ਇਹ ਹਜੂਰ ਸਾਹਿਬ ਦਾ ਪ੍ਰਸ਼ਾਦ ਹੈ। ਇਹ ਬੀਬੀ ਨਾਨੀ ਹੁਣੀ ਗਏ ਸੀਗੇ
ਮੈਂ ਲੈ ਪਾਵਾਂ ਗਲ ਚ ਤੇਰੇ ਮਾਲਾ।
ਹਜੂਰ ਸਾਹਿਬ, ਉੱਥੋਂ ਲੈ ਕੇ ਆਏ ਨੇ।
ਇਹਨਾਂ ਨੂੰ ਦੀ ਮਾਲਾ।
ਚਾਹੇ ਚੂੜੀਆਂ ਹੋਈ ਨਾ
ਇਹ ਚੂੜੀਆਂ ਇਹਨਾਂ ਦੀਆਂ ਨੇ।
ਮਨਪ੍ਰੀਤ ਹੋਣਾ ਦੀਆਂ।
ਹਾਂ।
ਠੀਕ ਹੈ।
ਦੋ ਦੋ ਚੂੜੀਆਂ।
ਹਾਂ, ਇੱਕ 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 ਜੋੜਾ ਉਹਦਾ, ਇੱਕ ਜੋੜਾ ਉਹਦਾ, ਇੱਕ ਜੋੜਾ ਉਹਦਾ।
ਅੱਛਾ,
ਵਾਹ ਜੀ ਵਾਹ,
ਤੁਹਾਡੇ ਆ ਜਾਣਗੀਆਂ। ਆ ਤੁਹਾਡੀਆਂ ਨੇ ਦੋ ਦੋ।
ਆ ਜਾਣੀ ਹੈ, ਆ ਜਾਣੀ ਹੈ।
ਪਾਪਾ, ਜਿਹੜੀ ਮੈਂ ਨਹੀਂ ਮੰਗਦੀ ਸੀ।
ਹੂੰ।
ਨੰਨੂ ਰਜਾਤੀ, ਨੰਨੂ ਹੱਡੀ।
ਐ ਵੇਖੋ, ਐ ਵੇਖੋ, ਐਵੇਂ ਦੀ ਹੁੰਦੀ
ਓਏ।
ਆਹੋ ਆਹੋ, ਕਿਸਿਸ।
ਕਿਸੇ।
ਮੇਰਾ ਖੁਸ਼।
ਖੁਸ਼ ਹੈ ਹੁਣ? ਹੁਣ ਖੁਸ਼ ਹੈ?
ਹਾਂ ਹਾਂ।
ਹੈਂ? ਇੱਧਰ ਬੋਲ thank you ਫਿਰ ਭੂਆ ਨੂੰ।
Thank you ਭੂਆ।
ਉਹ ਕਹਿੰਦੀ ਇਹ ਬੀਬੀ ਨੇ ਤੁਹਾਡੇ ਵਾਸਤੇ
ਚੰਗੀ ਤਰ੍ਹਾਂ ਬੋਲਣਾ
Thank
ਲਈਆਂ ਨਾ
ਭੂਆ, thank you, love you.
you ਭੂਆ।
ਦੋਵਾਂ ਵਾਸਤੇ, ਤੇ ਸੁੱਖੇ ਦੀ ਵਹੁਟੀ ਨੇ ਮੇਰੇ ਵਾਸਤੇ ਲਈਆਂ।
Love you.
ਵੇਖ ਕੇ ਬੋਲਣਾ, ਮੈਸੇਜ ਕਰ ਭੂਆ ਨੂੰ, ਏਦਾਂ Message ਦੇ ਲਾਈਵ।
Thank you. ਚਲੋ ਜੀ।
Thank you ਭੂਆ।
ਬੋਲ ਕੇ, ਬੋਲ ਕੇ ਕੁਝ ਬੋਲ ਕੇ ਬੋਲ,
ਕਿਆ ਨਾਮ
Thank
ਪੂਰੀਆਂ ਨੇ।
ਲਵ you.
you ਭੂਆ।
ਵਧੀਆ ਜਿਹਾ ਬੋਲ ਕੁਝ ਭੂਆ ਵਾਸਤੇ।
ਹਾਂ,
ਕੀ?
ਨਹੀਂ ਕੋਈ ਮ- ਭੂਆ ਵਾਸਤੇ ਕੁਝ ਵਧੀਆ ਜਿਹਾ ਬੋਲੀ, ਕੁਝ ਵੀ ਬੋਲ, ਬੋਲ ਦੇ, ਬੋਲ ਦੇ ਯਾਰ।
ਕੀ? ਕੀ? ਕੀ ਬੋਲਣਾ?
ਭੂਆ ਨੇ ਇੰਨਾ ਕੁਝ ਭੇਜਿਆ ਇਹਨੂੰ
ਕੁਛ ਬੋਲ।
ਭੂਆ ਨੇ ਕਿਹਾ thank you ਭੂਆ,
ਭੂਆ ਨੂੰ, ਫਿਰ ਇੰਨਾ ਕੁਝ ਨਾ, ਪਹਿਲਾਂ thank you ਬੋਲਣਾ, ਕੁਝ ਮੈਂ
Thank you ਭੂਆ।
I love you.
ਕੁਝ ਬੋਲਣਾ ਵਧੀਆ ਜਿਹਾ।
I love you.
ਕਿ thank you
ਕਿਆ ਨਾਮ
ਉਹ ਤੇ
ਭੂਆ।
ਭੂਆ, I love you.
ਅਸੀਂ ਬੋਲਨੇ ਆ ਤਾਂ ਤੂੰ ਕਹਿ ਰਹੀ ਹੈ।
ਕਿਆ ਨਾਮ, ਕਿਆ ਨਾਮ ਭੂਆ, I love you, thank you.
I love you, thank you.
ਕਿ may you live long.
ਨਾ ਭੂਆ।
ਇਹ ਕੀ ਸੀ?
May you live long.
ਨਹੀਂ, ਇਹ ਜਿੱਦਾਂ ਦਾ ਇਹਨੂੰ ਆਉਂਦਾ ਤੇ ਉਦਾਂ ਦਾ ਬੋਲਦੇ ਹੀ।
That
ਚਲੋ ਯਾਰ,
ਨਾ ਤੇ ਪਿਓ ਦਾ ਤੇ ਨਵ ਨਾਲ ਗੱਲਾਂ ਕਰਦੀ ਪਿਆਰ, ਜਦੋਂ ਨਵ ਦਾ ਫੋਨ ਆਉਂਦਾ ਭੱਜਦੀ ਏ।
ਆਹੋ, ਚਲੋ ਜੀ, ਠੀਕ ਹੈ, ਓਕੇ ਰਿਪੋਰਟ ਹੈ।
ਚਲੋ ਜੀ। ਬਹੁਤ ਬਹੁਤ
okay board.
ਆ ਕੱਪੜੇ ਸਾਰੇ
ਸੋਹਣਾ ਹੈ, ਬਹੁਤ ਸੋਹਣਾ ਕਾਕਾ।
ਮੈਂ ਕਰਦਾ ਮੈਂ ਵੀਰ ਫਿਰ
ਕਰ ਦਿੱਤੇ।
ਨਾ ਨਾ, ਠੀਕ ਆ।
ਨਾ ਨਾ, ਬਹੁਤ ਸੋਹਣਾ।
ਐ ਲੈ, ਇਹ ਮੁੰਦਰੀਆਂ ਪਾ ਲਓ ਤੁਸੀਂ।
ਮੈਂ ਪਾਉਂਗੀ ਮੇਰੇ
ਨਾ ਮਨ- ਨੰਨੂ ਦੀ ਆਣੀਆਂ ਨੇ ਇਹ, ਇਹ ਨੰਨੂ
ਇਹ ਇਹ ਹੱਥਾਂ
ਮੇਰੇ ਹੀ ਆਣ।
ਵਾਸਤੇ ਸਪੈਸ਼ਲ ਆ। ਵੇਖਿਓ ਪਾਈ ਫਿਰਦੀ ਆ, ਵੇਖਿਓ,
ਵਾਲੇ,
ਵਿੱਚ ਹੱਥਾਂ ਵਾਲੇ ਵੀ ਨੇ ਨਾ, ਇਹ
ਆ ਵੇਖੋ।
ਇਹ ਹੱਥਾਂ ਵਾਲੇ ਨੇ।
ਹੱਥਾਂ ਵਾਲੇ ਵੀ ਨੇ ਤੇ ਦੂਜੇ ਜਰਾਬਾਂ ਵੀ ਨੇ, ਜਰਾਬਾਂ ਜ਼ਿਆਦੀਆਂ ਨੇ ਮੈਂ ਕਿਹਾ।
ਹੱਥਾਂ ਵਾਲੇ ਨੇ, ਜਰਾਬਾਂ ਵੀ ਨੇ।
ਹੂੰ
ਜਰਾਬਾਂ ਜ਼ਿਆਦਾ ਇਸ ਵਾਰ।
ਫਿਰ ਦੋ ਉਸ ਦੂਜੇ ਵਾਲੇ ਅ- ਰਾਲਾਂ ਵਾਲੇ ਨੇ।
ਇਹ ਇੱਥੇ ਨੇ।
ਹੂੰ
ਰਾਲੂ ਪੋਚ।
ਰਾੜੂ ਪੁੱਛ। ਉਹ ਤਵੇ ਵੇਖ ਨੰਨਿਆ।
ਇੱਕ ਤਾਂ ਨਵਾਂ ਉਹਦਾ ਵੀ ਰੱਖ ਲੈਣਾ ਨਾ, ਨਵੇਂ ਇੱਕ ਇੱਕ ਉਹਦਾ ਉਹਦਾ ਰੱਖ ਲੈਣਾ ਦੂਜੇ ਨਿਆਣੇ ਦਾ ਵਿੱਚੋਂ, ਹੈ
ਕਾਕੇ ਕਾਕੇ ਦੇ ਵੀ ਕੱਪੜੇ ਆਏ ਨੇ।
ਤਾਂ ਫੇਰ ਸੀ
ਨਾ ਨਵਾਂ।
ਹਾਂ ਹਾਂ
ਆਵੇਗਾ ਤੇ ਹੋਰ ਸਹੀ ਨੇ।
ਹੋਰ ਤੇ
ਨਹੀਂ, ਉਹ ਤੇ ਫਿਰ ਜਦੋਂ ਆਵਣਗੇ ਆਵਣਗੇ, ਇੱਕ ਵਾਰੀ ਵਿੱਚੋਂ ਰੱਖ ਲਾਂਗੇ ਨਾ।
ਜਦੋਂ ਫੇਰ ਆਵੇਗਾ ਲੈ ਕੇ ਆਉਣਾ,
ਅੰਦਰ ਵੇਖਿਓ
ਫੇਰ ਉਹਦੇ ਵਾਸਤੇ ਸੀ।
ਤੇ ਲੈ ਆਉਣਾ, ਹੋਰ ਕੀ ਹੈ।
ਕਿੰਨਾ ਛੋਟਾ ਜਿਹਾ ਬੈਗ ਹੈ, ਜਿਵੇਂ ਮੇਰਾ ਸੇਮ ਟੂ ਸੇਮ ਬੈਗ ਨੀ ਐਵੇਂ।
ਰਾ ਇਹ ਜਰਾਬਾਂ ਦੇ ਰਾ- ਰਾ- ਉਹਨਾਂ ਦੇ ਵਾਧੂ ਆ ਜਾਣੀ ਆ ਦੋਵਾਂ ਦੇ।
ਵਾਧੂ ਵਾਧੂ ਜੀ।
ਸੂਟ ਤੇ ਵਾਧੂ ਨੇ ਹੈ ਸੁੱਕਾ। ਇਹ ਆਪ ਪਸੰਦ ਕੀਤੇ ਨੇ ਸਾਰਿਆਂ ਨੇ।
ਹੂੰ,
ਹੂੰ।
ਹੂੰ
ਇੱਥੇ ਹੋਰ ਵੀ ਸੀ ਜਰਾਬਾਂ।
ਇਹ ਇਹ ਬੂਟ ਪਹਿਲਾਂ ਇਹ ਲੈ ਕੇ ਆਈ ਸੀ, ਪਹਿਲਾਂ ਫਿਰ ਇਹ
ਇਹ ਪਾਈ ਆ
ਐ ਮੇਰੀ
ਲੈ ਕੇ ਆਈ।
ਦੇ।
ਸੁੱਤੀ ਨਹੀਂ ਸਹੀ।
ਅੱਛਾ, ਇਹ ਬਾਅਦ ਚ ਲੈ ਗਏ ਸੈਂਡਲ ਜੇ ਟਿੱਡੇ
ਇਹ ਸਵੇਰੇ ਪਾਈ।
ਇਹ
ਟਿੱਡੇ।
ਇਹ ਇਹ ਹੁਣ ਆ ਜਾਣਾ, ਇਹ ਹੁਣ
ਸੈਂਡਲ ਬਹੁਤ ਸੋਹਣੇ ਨੇ।
ਇਹ ਕਿੰਨੇ ਮਹੀਨੇ ਦਾ ਹੋਏਗਾ ਤੇ ਆਣਗੇ ਇਹ?
ਆ ਇਹ ਹੁਣ ਆ ਜਾਣਾ।
ਇਹ ਹੁਣ ਆ ਜਾਣਗੇ, ਹੁਣ ਆ
ਇਹ ਤੇ
ਨਹੀਂ ਨਹੀਂ, ਹੁਣ ਤੇ ਨਹੀਂ ਆਣੇ ਹਲੇ ਮਨਪ੍ਰੀਤ, ਇਹ ਤੇ ਬਾਅਦ ਚ ਆਣਗੇ ਨਾ, ਦੋ ਤਿੰਨ ਮਹੀਨੇ ਦਾ ਹੋ ਜਾਏਗਾ ਜਦੋਂ, ਹਨਾ?
ਜਾਣਗੇ, ਹੁਣ ਆ ਜਾਣ- ਆ ਜਾਣਗੇ।
ਬਾਅਦ ਚ ਆਉਣਗੇ।
ਹੂੰ
ਇਹ ਵੀ ਹੁਣ ਆ ਜਾਣਾ ਪਾ ਦੇ।
ਇਹ ਤੇ ਆ ਜਾਣੇ ਨੇ ਕੱਪੜੇ ਤੇ।
ਇਹ ਹੁਣ
ਹੂੰ
ਸਾਰੇ ਬਿਖੜ ਗਏ ਨੇ ਮੇਰੇ ਖਿਡੌਣੇ, ਇੰਨੇ ਭੇਜੇ ਨੇ।
ਇਹ ਤੇਰੇ ਨੰਨੂ, ਇਹ ਤੂੰ ਸਿਆੜ।
ਅਮੀ ਉਹ ਪਾਇਓ ਫੁੱਲ ਵਾਲਾ ਸੂਟ ਨਾ, ਜਿਹੜਾ ਪੂਰਾ ਫੁੱਲ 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 ਸੂਟ।
ਹੈ ਇਹ
ਨਾ ਨਾ, ਉਹ ਜਿਹੜਾ ਕੀ ਕਹਿੰਦੇ ਹੁੰਦੇ ਨੇ ਮਨਪ੍ਰੀਤ?
ਇਹ ਸੋ
ਇਹ ਵੇਖੋ, ਇਹ ਵੇਖੋ, ਇਹ ਖਰਗੋਸ਼ ਆ।
ਹਾਂ, ਐਦਾਂ ਦਾ, ਐਦਾਂ ਦਾ ਜਿਹੜਾ ਮਤਲਬ ਪੂਰਾ ਬੰਦ।
ਉਹ ਥੋੜਾ ਜਿਹਾ।
ਇਹ
ਉਹ ਸਰਦੀ ਵਾਲਾ,
ਉਹ ਤੇ ਸਰਦੀ ਵਾਲਾ।
ਨਹੀਂ, ਕਾਟਨ ਦਾ ਹੈ।
ਇਹ ਗਰਮੀਆਂ ਵਾਲਾ।
ਨਹੀਂ, ਸਰਦੀਆਂ ਵਾਲਾ ਇਹ, ਸਰਦੀਆਂ ਵਾਲਾ।
ਨਹੀਂ, ਸਰਦੀ ਵਾਲਾ ਇਹ ਵੀ, ਇਹ ਗਰਮੀਆਂ ਵਾਲੇ ਨੇ।
ਇਹ ਸਰਦੀਆਂ ਵਾਲਾ,
ਇਹ ਗਰਮੀਆਂ ਵਾਲਾ, ਇਹ ਵੀ ਗਰਮੀਆਂ ਵਾਲਾ।
ਇਹ ਗਰਮੀਆਂ
ਇਹ ਨਾਲ ਹੈ, ਨਾਲ ਹੈ ਤੇ ਇਹ।
ਇਹ ਸਾਰੇ ਗਰਮੀ।
ਇਹ ਸਿਆਲ ਚ ਆ ਜਾਣੇ ਨੇ।
ਨੰਨੂ, ਤੂੰ ਵੀ ਪਾ ਕੇ ਦੇਖ ਸੂਟ ਯਾਰ ਤੇਰਾ, ਟੀ-ਸ਼ਰਟ ਪਾ ਕੇ ਦੇਖ ਆਪਣੀ।
ਇਹ ਇਹ ਨਾਲ ਵਾਲੇ ਨੇ ਦੋ ਰੱਖ।
ਇਹ ਮੈਂ ਕਾਕੇ ਦਾ ਨਿੱਕਾ।
ਆ ਪਾ ਕੇ ਦੇਖ ਟੀ-ਸ਼ਰਟ।
ਵਾਲਾ।
ਇਹ ਰਾਲਾ ਵਾਲਾ ਮਨ ਵੀ ਪਾ ਦੇ ਇਹਦੇ। ਇਹ ਨੰਨੂ, ਟੀ-ਸ਼ਰਟ ਪਾ ਕੇ ਦੇਖ ਪੁੱਤ।
ਇਹਨੂੰ ਖੋਲੋ ਤਾਂ ਸਹੀ ਮਾੜਾ।
ਚੱਲ ਰਹਿਣ ਦੇ ਫਿਰ, ਰਹਿਣ ਦੇ ਹੁਣ, ਰਹਿਣ ਦੇ, ਰਹਿਣ ਦੇ, ਪਾਈ ਰੱਖ, ਤੋੜਨਾ ਨਹੀਂ, ਰਹਿਣ ਦੇ।
ਇਹ ਵੀ ਪੂਰਾ ਹੈ।
ਖੋਲੋ ਨਾ ਨਾਲੇ ਨੂੰ।
ਇਹ ਸਰਦੀਆਂ ਵਾਲਾ ਬਣਾ,
ਕੋਈ ਨਹੀਂ, ਮੈਂ ਖੋਲ ਦੇਣਾ।
ਸਰਦੀਆਂ ਵਾਲੇ ਨੇ
ਇਹ ਗਰਮੀਆਂ ਸਰਦੀਆਂ ਵਾਲਾ ਬਣਾ।
ਇਹ ਸਰਦੀਆਂ ਵਾਲੇ ਨੇ, ਗਰਮ
ਇਹ, ਸਰਦੀਆਂ ਵਾਲੇ
ਇਹ ਵੀ ਸਰਦੀਆਂ ਵਾਲਾ,
ਸਰਦੀਆਂ ਵਾਲੇ, ਉਹ ਗਰਮੀਆਂ ਵਾਲਾ, ਉਹ ਉੱਪਰ ਦੇ।
ਆ ਵੈਸੇ ਮੇਰੀ ਗੁੱਡੀ ਲਈ ਸਹੀ ਹੈ ਬੈਗ, ਹੈ ਨਾ?
ਇਹ ਵੀ ਸਰਦੀਆਂ ਵਾਲਾ,
ਇਹ ਗਰਮੀਆਂ ਵਾਲਾ ਕੋਟਨ ਹੈ।
ਇਹਦੇ ਨਾਲ ਹੀ ਨਾ।
ਹਾਂ, ਨਾਲ ਇਹਦੇ।
ਉਹ ਨਾਲ। ਚਲੋ, ਬਹੁਤ ਵਧੀਆ।
ਮੇਰੀ ਗੁੱਡੀ ਲਈ ਬਹੁਤ ਸਹੀ ਹੈ।
ਬਹੁਤ ਵਧੀਆ, ਬਹੁਤ ਵਧੀਆ, ਧੰਨਵਾਦ
ਇਹ ਸਰਦੀਆਂ ਵਾਲਾ ਹੈ ਨਾ।
ਇਹ ਸਰਦੀਆਂ ਪੂਰਾ ਹੈ।
ਨਵਦੀਪ ਕੌਰ ਦਾ।
ਨਵਦੀਪ ਕੌਰ ਦਾ ਧੰਨਵਾਦ ਕਿ ਉਹ ਭੂਆ ਹੈ, ਉਹਨੇ ਭੇਜਣੇ ਹੀ ਸੀ
ਆਹੋ, ਵੈਸੇ ਹੀ ਵੈਸੇ ਹੀ ਕਹਿ ਰਿਹਾ,
ਭਤੀਜਿਆਂ ਦੇ।
ਇਹ ਵੀ ਸ਼ੌਂਕ ਹੁੰਦਾ, ਇਹ ਵੀ ਸ਼ੌਂਕ ਦੀ ਗੱਲ ਹੈ,
ਉਹਨਾਂ ਨੂੰ ਪਤਾ ਕਿੰਨਾ ਸ਼ੌਂਕ ਹੈ?
ਸ਼ੌਂਕ ਦੀ ਗੱਲ ਹੈ।
ਸ਼ੌਂਕ ਬੜਾ ਹੈ, ਬੜਾ ਸ਼ੌਂਕ ਹੈ।
ਅੱਛਾ,
ਇਹ
ਸ਼ੌਂਕ ਦੀ ਗੱਲ।
ਹੂੰ
ਮੇਰੀ ਗੁੱਡੀ ਲਈ
ਇਹ ਫਰਾਕ, ਇਹ ਸਰਦੀਆਂ ਵਾਲੀ, ਇਹ ਫਰਾਕ ਰੱਖ ਲਓ।
ਐਵੇਂ ਕਰਕੇ, ਉਹ ਐਵੇਂ ਕਰਕੇ ਜਿਵੇਂ
ਇਹ ਵਿਖਾਈ ਇਹ
ਇਹ
ਮੈਂ ਮੈਂ
ਇਹ ਦੋ ਕਲਰ ਸੀ, ਇੱਕ ਇਹ ਕਲਰ ਸੀ ਤੇ ਇਹਦਾ ਨਹੀਂ, ਪਿੰਕ ਕਲਰ, ਉਹ ਦੂਜਾ ਦੂਜਾ ਉਹ ਵੱਡਾ ਹੀ ਥੋੜਾ ਜਿਹਾ, ਇਹ ਨੰਨੂ ਲਿਆ ਵਾਲਾ ਹੈ।
ਸਰਦੀਆਂ ਵਾਲੀ। ਨਾ, ਸੇਮ ਹੀ ਸੀ। ਉਹ ਵੱਡਿਆ ਸੀ। ਇਹ ਇਹ ਟੀ-ਸ਼ਰਟ ਦੇ ਪਏ ਨੇ ਹੁਣ ਫਿਰ।
ਇਹ ਵੇਖੀ ਕਿੰਨੀ ਸੋਹਣੀ ਮੋਟੀ।
ਹਾਂ ਨਨੂ, ਇਹ ਟੀ-ਸ਼ਰਟ ਆਏ ਨੀ ਤੇਰੇ, ਪਾ ਕੇ ਦੇਖ ਕਿੰਨਾ ਸੋਹਣਾ ਸੂਟ, ਦੇਖੀ।
ਹਾਂ,
ਐਕਚੁਅਲੀ ਮੈਂ ਆਪਣਾ ਸਾਰਾ ਕੋਈ ਵੀ ਸ਼ੇਪ ਆਪਣੀ ਲੱਭ
ਇਹ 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 ਆਹ ਤੇ ਹੁਣ ਆ ਜਾਏਗੀ ਹੈ ਨਾ।
ਹਾਂ ਹਾਂ, ਆ ਜਾਣੀ ਹੈ।
ਕੇ ਪਾ ਸਕਦੀ ਹਾਂ, ਕੋਈ ਵੀ
ਇਹਦੇ ਨਾਲ ਜੀਨ ਲੈ ਕੇ ਆਣੀ ਨਵੀਂ।
ਹਾਂ, ਇਹਦੇ ਨਾਲ ਜੀਨ ਵਧੀਆ ਆਏਗੀ।
ਸ਼ੇਪ ਲੱਭ ਕੇ ਪਾ ਸਕਦੀ ਹਾਂ।
ਓਵਰ ਸਾਈਜ਼ ਨਹੀਂ ਮਨ ਵੀ, ਓਵਰ ਸਾਈਜ਼ ਹੈ ਜਿਹੜੀ ਓਪਨ ਖੁੱਲੇ ਖੁੱਲੇ।
ਇਹ ਹੁਣ ਤੇ ਨਹੀਂ, ਅਗਲੇ ਸਾਲ ਆਵੇਗੀ।
ਨਹੀਂ ਨਹੀਂ, ਖੁੱਲੀ ਹੈ ਹੁਣ।
ਨਹੀਂ ਨਹੀਂ, ਆ ਜਾਣੀ ਹੈ, ਹੁਣੇ ਹੀ
ਨੰਨੂ ਤੇ ਆਇਆ ਨਹੀਂ।
ਇਹ
ਆ ਜਾਣੀ।
ਨੰਨੂ ਦੇ ਆ ਜਾਣੀ ਆ।
ਨੰਨੂ ਦੇ ਆ ਜਿਹੜਾ ਹੁਣ ਖੁੱਲਾ ਕਰਨੀ ਆ।
ਓਵਰ ਸਾਈਜ਼ ਹੀ ਇਹ ਹੈ ਹੀ, ਖੁੱਲੀ ਡੁੱਲੀ ਹੈ ਇਹ।
ਇਹ ਖੁੱਲੇ ਵਾਲੇ ਆਣੇ।
ਇਹ ਕਿਆ ਹੈ? ਇਹ ਨਿੱਕਰ ਵਾਲੇ, ਨਿੱਕਰ ਵਾਲੀ ਹੈ।
ਵੇਲਾ ਪਾਣੇ ਤੇ ਐਵੇਂ ਬਾਹਰ ਦੀਆਂ ਚੀਜ਼ਾਂ ਫਿਰ ਬਾਹਰ ਦੀਆਂ ਹੀ ਲੱਗਦੀਆਂ ਨੇ ਨਾ।
ਹਾਂ, ਇਹ ਨਿੱਕਰ ਟਾਈਪ ਹੈ, ਉਹ ਇਹ
ਇਹ ਵੀ ਨੰਨੂ ਦੇ ਆਇਆ ਨਿੱਕਰ,
ਇਹ ਨੰਨੂ ਦੇ ਆ।
ਕੈਪਰੀ ਟਾਈਪ ਹੈ।
ਇਹ ਵਿਖਾਈ ਨਾ
ਪਾ ਕੇ ਵਿਖਾ।
ਇਹ ਵੀ ਨੰਨੂ ਦਾ।
ਉਹ ਤਾਂ ਹੁਣ ਨਹੀਂ ਆਣਾ, ਪਾਣੇ ਛੋਟਾ ਹੈ।
ਹਲੇ ਨਹੀਂ ਆਣੇ ਬੇਟਾ ਉਹਦੇ, ਹਲੇ ਜ਼ਿਆਦਾ ਛੋਟਾ ਪੈਰ ਹੈ ਨਾ।
ਇਹ ਸ਼ਾਰਟ ਆ ਗਿਆ ਨੰਨੂ
ਚਲੋ ਤੁਸੀਂ ਸੰਨੀ
ਇਹ
ਤੇਰਾ।
ਹੋ ਪੁੱਤ।
ਕੜਾ ਰੱਖ ਲਓ।
ਬੜੇ ਆ,
ਨੰਨੂ, ਤੇਰੇ ਸ਼ੋਰਟ ਆ ਗਏ।
ਕੜਾ ਪਾਣਾ ਸੀ, ਪਾਇਆ ਤੇ ਕੜਾ
ਕਾਕੇ ਪਤਾ ਨੀ ਦੂਜੇ ਦਾ ਮੰਨੇ
ਬੜਾ ਕਿਊਟ ਹੈ ਯਾਰ।
ਛੋਟੇ ਨਹੀਂ ਲਿਆਏ ਹੈਗੇ।
ਮੰਨੇ
ਨਹੀਂ ਨਹੀਂ,
ਹਾਕਮ ਦਾ ਨਾ।
ਨਾ, ਦੋ ਨੇ
ਉਹ ਆ ਕਦੋਂ ਦਾ ਬਾਤ ਹੈ।
ਨਹੀਂ ਪਾਇਆ ਨਹੀਂ ਹੈਗਾ ਜੀ।
ਆਖਰ ਦਾ ਪਾਤਾ, ਦੋ ਨੇ ਕਰੇ।
ਮੈਂ ਦੋ ਸੀ, ਇੱਕ ਦੂਜੇ ਦਾ ਲਿਆਂਦਾ ਤੇ ਜਰਾ ਛੋਟੇ ਲਿਆਉਂਦੇ ਨਾ
ਹਾਂ, ਇੱਕ ਦੂਜੇ
ਕਰ ਲਿਆ ਸੀ।
ਚੱਲ ਕੋਈ ਗੱਲ ਨਹੀਂ।
ਤੇ ਜਾ
ਉਹ ਵੇਖ ਦੋਨੇ ਨੇ।
ਇੱਕੋ ਜਿੱਡੇ ਨੇ। ਆਦੇ ਦੋ ਨੇ ਆਇਆ ਮੇਰਾ।
ਚਲੋ ਜੀ।
ਅੱਛਾ, ਇਹ ਇਹ ਤੇ ਹੁਣ ਆ ਜਾਏਗੀ ਹੈ ਨਾ।
ਇਹ ਤੇ ਪੈ ਜਾਣੇ ਨੇ।
ਖੁੱਲਾ ਹੈ ਬਹੁਤ ਮੰਮੀ ਹਜੇ।
ਖੁੱਲੇ ਨੇ, ਮੈਂ ਤੇ ਅੱਗੇ ਆਖਿਆ ਵੀ
ਖੁੱਲੇ ਨੇ, ਰਹਿਣ ਦਿਓ, ਕੋਈ ਨਹੀਂ,
ਐ ਲੋ ਬਾਹਰ ਰੱਖ ਲਓ ਹਜੇ, ਫਿਰ ਬਾਅਦ ਚ ਪਾ
ਬਸ ਸੰਭਾਲ ਕੇ ਰੱਖੋ ਮੇਰਾ ਪੁੱਤ, ਠੀਕ ਹੈ ਨਾ?
ਆਪਣਾ ਸਮਾਨ ਸਾਂਭ ਲਾ ਆਪਣਾ ਸਾਰਾ।
ਇਹ ਜਿਹੜਾ ਵੀ ਪੜ੍ਹਾਈ ਦਾ ਸਮਾਨ ਹੈ, ਮੈਂ ਆਪਣੀ ਅਲਮਾਰੀ 'ਚ ਪਾ ਕੇ ਕੱਲ ਸਕੂਲ ਲੈ ਜਾਊਂਗਾ।
ਹਾਂ।
ਹਾਂ, ਤੇ ਇਹ ਕਿੱਟ ਵੀ ਖੇਡਣ ਵਾਲੀ,
ਇਹ ਨੰਨੂ ਸ਼ਨੀਵਾਰ ਨਾ ਇਹ ਪਾ ਜੀ ਸੂਟ
ਕਿੱਥੇ?
ਇਹ ਜਰਾਬਾਂ ਵੀ ਕੱਢ ਸਾਰੀਆਂ।
ਸਕੂਲ ਹੈ ਨਾ।
ਕੋਈ ਨੀ, ਵਿੱਚ ਵੇਖਦੇ ਆ।
ਐ ਨਾ ਉੱਧਰ ਰੱਖ ਮੇਰਾ ਪੁੱਤ,
ਦੇਖਦੇ ਹਾਂ।
ਉਹ ਉੱਥੇ ਰੱਖ ਲੈ।